ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੇ ਸਵਾਗਤ ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਦੇ ਉੱਤੇ। ਅੱਜ ਬਹੁਤ ਸੋਹਣੇ ਸੂਟ, ਇੱਕ ਵੱਖਰਾ ਜਿਹਾ ਡਿਜ਼ਾਈਨ ਤੇ ਵੱਖਰਾ ਜਿਹਾ ਆਈਡੀਆ ਤੁਹਾਡੇ ਲਈ ਲੈ ਕੇ ਆਏ ਹਾਂ ਆਪਾਂ, ਬਹੁਤ ਪਿਆਰੇ ਤੇ ਬੜੀ ਸਸਤੀ ਜਿਹੀ ਰੇਂਜ ਦੇ ਵਿੱਚ। ਤੇ ਇਹਦੀ ਹਾਈਲਾਈਟ ਛੋਟੀ ਜਿਹੀ ਚੈੱਕ ਕਰਾ ਦਿੰਦਾ, ਵੀਡੀਓ ਵੀ ਜ਼ਿਆਦਾ ਲੰਬੀ ਨਹੀਂ ਹੋਣੀ, ਛੋਟੀ ਵੀਡੀਓ ਬਣਨੀ ਆ, ਕਿਉਂਕਿ ਇੱਕ ਨਾਲ ਦੇ ਪੀਸ ਮਿਲ ਜਾਣਗੇ ਤੁਹਾਨੂੰ ਤੇ ਇਹਦੇ ਵਿੱਚ ਜਿਹੜੇ ਡਿਜ਼ਾਈਨ ਨੇ ਉਹ ਘੱਟ ਨੇ, ਕੁਆਂਟੀਟੀ ਮਿਲ ਜੂਗੀ। ਆਓ ਤੁਹਾਨੂੰ ਦਿਖਾਵਾਂ ਸੋਹਣੇ ਸੋਹਣੇ ਸੂਟ। ਤੇ ਆਹ ਵਾਲੀਆਂ ਚੀਜ਼ਾਂ ਅੱਜ ਜਿਹੜੀਆਂ ਨਵੀਆਂ ਆਈਆਂ ਆਪਣੇ ਕੋਲ, ਇਹ ਆਉਣੀਆਂ ਜੇ, ਚੈੱਕ ਕਰ ਲਿਓ। ਬਹੁਤ ਸੋਹਣੇ ਡਿਜ਼ਾਈਨ ਆਏ ਜੇ ਇਹਦੇ ਵਿੱਚ ਤੇ ਬਹੁਤ ਸੋਹਣੇ ਇਹਦੇ ਵਿੱਚ ਕਲਰ ਨੇ। ਆਜੋ ਤੁਹਾਨੂੰ ਸਾਰੀ ਵੀਡੀਓ ਕਰਾਉਣਾ ਚੈੱਕ। ਤੇ ਆਹ ਲਓ ਜੀ, ਪਹਿਲਾ ਹੀ ਪ੍ਰਿੰਟ ਕਰਿਓ ਚੈੱਕ, ਬਹੁਤ ਸੋਹਣਾ ਪ੍ਰਿੰਟ ਜੇ ਤੇ ਬਹੁਤ ਜ਼ਿਆਦਾ ਪਿਆਰਾ ਕਲਰ ਜੇ। ਆਹ ਹੈਗਾ ਜੇ ਇਹਦਾ ਓਰੀਜਨਲ ਪ੍ਰਿੰਟ ਤੇ ਬਾਟਮ ਜਿਹੜੀ ਜੇ ਇਹਦੇ ਨਾਲ ਹੈਗੀ ਆ ਬਰਾਊਨ ਕਲਰ ਦੀ, ਬਲੈਕ ਨਹੀਂ ਜੇ। ਇਹ ਗੱਲ ਦਾ ਖਿਆਲ ਕਰਿਓ ਪਲੀਜ਼। ਆਹ ਚੈੱਕ ਕਰਿਓ, ਜਿੱਦਾਂ ਕੋਕਾ ਕੋਲਾ ਸ਼ੇਡ ਜੀ ਹੁੰਦੀ, ਇਦਾਂ ਦੀ ਬਾਟਮ ਮਿਲੂਗੀ ਤੁਹਾਨੂੰ। ਤੇ ਡਿਜ਼ਾਈਨ ਚੈੱਕ ਕਰੋ ਇਹਦਾ ਪਹਿਲਾਂ ਤਾਂ ਜੀ, ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਜੇ, ਬਹੁਤ ਸੋਹਣਾ ਇਹਦਾ ਹੈਗਾ ਜੇ ਕੱਟ ਵਰਕ ਹੋਇਆ ਤੇ ਨਾਲ ਇਹਦੇ ਤੁਹਾਨੂੰ ਮਿਲ ਜੂਗਾ ਜੇ ਥੱਲੇ ਵੀ ਇਹਦੇ ਆ ਡਿਜ਼ਾਈਨਰ ਬਣਿਆ ਸਾਰਾ ਹੀ। ਸੇਮ ਸ਼ਰਟ ਦਾ ਪੈਚ ਜਿਹੜਾ ਜੇ ਉਹੀ ਕੱਟ ਕੇ ਇਹਦੇ ਉੱਪਰ ਡਿਜ਼ਾਈਨ ਕੀਤਾ ਆ। ਤੇ ਕੱਟ ਜਿਹੜੀ ਆ ਇਹਨਾਂ ਦੀ, ਉਹ ਦੋਵਾਂ ਦੀ ਕੱਟ ਆਉਣੀ ਜੇ ਇੱਕ ਸੱਤਰ ਇੱਕ ਸੱਤਰ ਵੱਡੇ ਬਰ ਦੇ ਵਿੱਚ। ਤੇ ਇਹ ਤੁਹਾਨੂੰ ਮਿਲ ਜੂਗਾ ਜੇ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ। ਨੈਕਸਟ ਪ੍ਰਿੰਟ ਚੈੱਕ ਕਰਿਓ ਜੀ, ਇਹ ਵੀ ਬੜਾ ਹੀ ਸ਼ਾਨਦਾਰ ਪ੍ਰਿੰਟ ਜੇ, ਚੈੱਕ ਕਰ ਸਕਦੇ ਜੇ ਤੁਸੀਂ, ਬਹੁਤ ਸੋਹਣਾ। ਇਹਦੇ ਨਾਲ ਵਾਈਟ ਬਾਟਮ ਆਉਣੀ ਜੇ। ਤੇ ਇਹਦੇ ਵਿੱਚ ਨਾ ਮੈਂ ਤੁਹਾਨੂੰ ਇੱਕ ਚੀਜ਼ ਕਲੀਅਰ ਕਰ ਦਿੰਦਾ ਆ, ਬਾਟਮ ਜਿਹੜੀਆਂ ਆਉਣੀਆਂ ਜੇ ਕਾਟਨ ਦੇ ਵਿੱਚ ਜੇ, ਸ਼ਰਟਾਂ ਜਿਹੜੀਆਂ ਉਹ ਵੀ ਕਾਟਨ ਦੀਆਂ ਨੇ ਤੇ ਕਾਟਨ ਆਉਣੀ ਜੇ ਸਰਪਲਸ ਦੀ ਸਾਰੀ, ਤੇ ਬਹੁਤ ਸੋਹਣੀ ਕਾਟਨ ਆ। ਤੇ ਇੱਕ ਬਾਟਮ ਤੁਹਾਨੂੰ ਮੈਂ ਖੋਲ੍ਹ ਕੇ ਦਿਖਾ ਦਿੰਦਾ, ਬਾਕੀ ਸਾਰਿਆਂ ਦੇ ਡਿਜ਼ਾਈਨ ਜਿਹੜੇ ਉਦਾਂ ਹੀ ਆਉਣੇ ਆ। ਆਹ ਵਾਲੀ ਬਾਟਮ ਭਾਜੀ ਖੋਲ੍ਹ ਦਿਓ, ਚੈੱਕ ਕਰ ਲਿਓ। ਇਹਦੇ ਦੋਵੇਂ ਜਿਹੜੇ ਪੌਂਚੇ ਆਉਣੇ ਆ ਡਿਜ਼ਾਈਨਰ ਬਣੇ ਬਾਟਮ ਜਿਹੜੇ ਇਹਦੇ ਥੱਲਿਓਂ। ਆਹ ਲਓ ਜੀ, ਚੈੱਕ ਕਰੋ ਜੀ, ਆਹ ਇੱਕ ਸਾਈਡ ਦੇ ਉੱਪਰ ਆ ਜਾਣਾ ਪੌਂਚੇ ਤੇ ਆਹ ਦੂਜੇ ਪੌਂਚੇ ਦੇ ਉੱਪਰ, ਤੇ ਪੂਰਾ ਡਿਜ਼ਾਈਨਰ ਆਉਣਾ ਜੇ, ਬਹੁਤ ਹੀ ਜ਼ਿਆਦਾ ਸ਼ਾਨਦਾਰ ਘੈਂਟ ਜਿਹੀ ਲੁੱਕ ਦੇ ਨਾਲ। ਆਹ ਚੈੱਕ ਕਰਿਓ, ਮੈਚਿੰਗ ਇਹਦੀ ਕਿੱਡੀ ਸੋਹਣੀ ਆ, ਪ੍ਰਿੰਟ ਬਹੁਤ ਸੋਹਣਾ ਆ ਤੇ ਨਾਲ ਇਹਦੇ ਵਾਈਟ ਕਲਰ ਦੀ ਬਾਟਮ ਆ। ਤੇ ਇਹ ਸੋਹਣਾ ਜਿਹਾ ਪ੍ਰਿੰਟ ਤੁਸੀਂ ਸਾਡੇ ਕੋਲ ਲੈ ਸਕਦੇ ਜੇ ਸਿਰਫ ਤੇ ਸਿਰਫ ਪੰਜ ਸੌ ਤੇ ਪੰਤਾਲੀ ਰੁਪਈਆਂ ਦੇ ਵਿੱਚ। ਬਿਨਾਂ ਦੁਪੱਟੇ ਤੋਂ ਤੁਸੀਂ ਲੈ ਸਕਦੇ ਜੇ ਪੰਜ ਸੌ ਤੇ ਪੰਤਾਲੀ ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਹੋਊਗੀ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਇਹਨਾਂ ਦੇ ਪ੍ਰਿੰਟ ਚੈੱਕ ਕਰੀ ਜਾਇਓ ਤੇ ਡਿਜ਼ਾਈਨ ਜਿਹੜੇ ਆ ਉਹ ਤੁਹਾਨੂੰ ਸੇਮ ਹੀ ਆਉਣਗੇ ਪਲਾਜੋ ਦੇ ਵੀ, ਤੇ ਨਾਲ ਇਹਦੇ ਪ੍ਰਿੰਟ ਜਿਹੜੇ ਜੇ ਬਹੁਤ ਸੋਹਣੇ ਆਉਣਗੇ, ਸੇਮ ਕਲਰ ਦਾ ਪ੍ਰਿੰਟ ਮਿਲ ਜੂਗਾ ਤੁਹਾਨੂੰ ਬਿਨਾਂ ਦੁਪੱਟਿਆਂ ਤੋਂ ਜੇ। ਪਲੀਜ਼ ਮੈਂ ਤੁਹਾਨੂੰ ਬਾਰ-ਬਾਰ ਇਹ ਗੱਲ ਦੱਸ ਦਵਾਂ। ਬਾਕੀ ਆਹ ਡਿਜ਼ਾਈਨ ਤੁਸੀਂ ਵੇਖ ਸਕਦੇ ਜੇ, ਸੇਮ ਸ਼ਰਟ ਦੇ ਜਿਹੜੇ ਇਹਦੇ ਉੱਪਰ ਕਟਿੰਗ ਕਰਕੇ ਲਾਏ ਜੇ। ਆਹ ਨੀਚੇ ਜਿਹੜੇ ਜੇ ਇਹ ਵੀ ਡਿਜ਼ਾਈਨ ਜਿਹੜਾ ਜੇ ਇਹਦਾ ਇਦਾਂ ਹੀ ਬਣਿਆ ਆ। ਡਿਜ਼ਾਈਨਰ ਬਾਟਮ ਇਹਦੀ ਤੁਸੀਂ ਬਣਾ ਸਕਦੇ ਜੇ ਬੜੀ ਟੌਪ ਦੀ, ਚਾਹੇ ਇਹਦੀ ਤੁਸੀਂ ਫਰਸ਼ੀ ਸਲਵਾਰ ਵੀ ਬਣਾ ਲਿਓ, ਉਹ ਵੀ ਬਣ ਜਾਂਦੀ ਆ। ਤੇ ਇਹ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ ਪੰਜ ਸੌ ਪੰਤਾਲੀ ਰੁਪਈਆਂ ਦੇ ਵਿੱਚ ਬਿਨਾਂ ਦੁਪੱਟੇ ਤੋਂ ਜੇ, ਸ਼ਿਪਿੰਗ ਫ੍ਰੀ ਹੋਊਗੀ ਜੇ ਆਲ ਓਵਰ ਇੰਡੀਆ ਦੇ ਵਿੱਚ। ਆ ਵੀ ਪ੍ਰਿੰਟ ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਜੇ ਬਲੂ ਕਲਰ ਦੀ ਬਾਟਮ ਦੇ ਨਾਲ। ਤੇ ਇਹ ਵੀ ਤੁਸੀਂ ਲੈ ਸਕਦੇ ਜੇ ਗਰਮੀਆਂ ਦੇ ਵਿੱਚ ਲੈਮਨ, ਛੋਟੇ ਛੋਟੇ ਉੱਤੇ ਨਿੰਬੂ ਬਣੇ ਇਹਦੇ, ਤੇ ਇਹ ਤੁਸੀਂ ਲੈ ਸਕਦੇ ਜੇ ਬਹੁਤ ਸੋਹਣੀ ਬਾਟਮ ਦੇ ਨਾਲ। ਇਹ ਤੁਹਾਨੂੰ ਮਿਲ ਜਾਣਗੇ ਜੇ ਸਿਰਫ ਤੇ ਸਿਰਫ ਪੰਜ ਸੌ ਤੇ ਪੰਤਾਲੀ ਰੁਪਈਆਂ ਦੇ ਵਿੱਚ। ਆ ਵੀ ਚੈੱਕ ਕਰੋ ਜੀ ਪ੍ਰਿੰਟ ਇਹਦਾ ਤੇ ਨਾਲ ਡਿਜ਼ਾਈਨ ਚੈੱਕ ਕਰੋ ਇਹਦਾ। ਆਲ ਓਵਰ ਇੰਡੀਆ ਦੇ ਵਿੱਚ ਫ੍ਰੀ ਸ਼ਿਪਿੰਗ ਹੋਣੀ ਜੇ ਤੇ ਪੰਜ ਸੌ ਤੇ ਪੰਤਾਲੀ ਰੁਪਈਆਂ ਦੇ ਵਿੱਚ ਸਿਰਫ।
ਆ ਵੀ ਡਿਜ਼ਾਈਨ ਚੈੱਕ ਕਰਿਓ ਜੀ। ਆ ਬਾਟਮ ਜਿਹੜੀ ਬਹੁਤ ਜ਼ਿਆਦਾ ਰੈੱਡ ਦਿਖਣ ਡਈ, ਪਰ ਇੰਨੀ ਜ਼ਿਆਦਾ ਰੈੱਡ ਬ੍ਰਾਈਟ ਹੈ ਨਹੀਂਗੀ, ਥੋੜੀ ਜਿਹੀ ਇਹਦੇ ਡਲ ਸ਼ੇਡ ਆ ਤੇ ਕਲਰ ਬਹੁਤ ਸੋਹਣਾ ਜੇ। ਇਹਦੇ ਨਾਲ ਬਲੈਕ ਦੇ ਨਾਲ ਮੈਚਿੰਗ ਜੇ ਬਹੁਤ ਪਿਆਰੀ ਪ੍ਰਿੰਟ ਦੀ, ਤੇ ਨਾਲ ਓਨਾ ਹੀ ਪਿਆਰਾ ਬਾਟਮ ਦੇ ਉੱਤੇ ਕੱਟ ਵਰਕ ਤੇ ਡਿਜ਼ਾਈਨ ਸੋਹਣਾ ਜਿਹਾ। ਰੇਟ ਸੇਮ ਉਹੀ ਪੰਜ ਸੌ ਪੰਤਾਲੀ ਰੁਪਏ, ਸ਼ਿਪਿੰਗ ਜਿਹੜੀ ਆ ਉਹ ਫ੍ਰੀ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਵੀ ਪ੍ਰਿੰਟ ਚੈੱਕ ਕਰਿਓ, ਬਹੁਤ ਸੋਹਣਾ ਜੇ ਕਾਟਨ ਦੇ ਵਿੱਚ, ਤੇ ਨਾਲ ਇਹਦੇ ਬਾਟਮ ਜਿਹੜੀ ਜੇ ਉਹ ਵੀ ਬਹੁਤ ਸੋਹਣੀ ਬਣੀ ਜੇ। ਸੇਮ ਬੇਸ ਕਲਰ ਦੇ ਨਾਲ ਦੇ ਜਿਹੜੇ ਕਲਰ ਆ ਉਹ ਬਾਟਮ ਦੇ ਉੱਪਰ ਮਿਲ ਜਾਣਗੇ ਤੁਹਾਨੂੰ, ਤੇ ਬੇਸ ਕਲਰ ਦੇ ਨਾਲ ਦੀ ਹੀ ਬਾਟਮ ਜਿਹੜੀ ਜੇ ਉਹ ਮਿਲ ਜੂਗੀ ਸੈਲਫ ਦੇ ਵਿੱਚ। ਇਹ ਸੈਲਫ ਦੇ ਵਿੱਚ ਬਾਟਮ ਆ, ਨਾਲ ਇਹਦੇ ਹੈਗਾ ਜੇ ਡਿਜ਼ਾਈਨਰ ਜਿਹਾ ਬਹੁਤ ਸੋਹਣਾ ਬਾਟਮ ਦਾ ਵਰਕ। ਤੇ ਇਹ ਤੁਸੀਂ ਲੈ ਸਕਦੇ ਜੇ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ। ਤੇ ਇਹ ਸਾਡੇ ਕੋਲ ਅੱਜ ਦਾ ਸੂਟ ਜਿਹੜਾ ਆਖਰੀ ਸੂਟ ਜੇ ਬਿਨਾਂ ਦੁਪੱਟੇ ਤੋਂ, ਤੇ ਫੈਬਰਿਕ ਆਉਣਾ ਜੇ ਕਾਟਨ ਦਾ, ਤੇ ਰੇਟ ਆਉਣਾ ਜੇ ਪੰਜ ਸੌ ਪੰਤਾਲੀ ਰੁਪਏ ਬਿਨਾਂ ਦੁਪੱਟੇ ਤੋਂ, shipping free all over India ਦੇ ਵਿੱਚ।